ਨਾ।
ਠੰਡੀ ਕਦੀ।
ਹਾਂ। ਆਹ ਦੋਸਤੋ, ਇੱਕ ਟਰੈਕਟਰ ਇੱਥੇ ਕਾਵਾਂ ਵਾਲੀ ਪੱਤਨ ਪੋਸਟ, ਜਿਹੜਾ ਰਾਮ ਸਿੰਘ ਭੈਣੀ ਦਾ ਪੈਂਦਾ ਹੈਗਾ, ਉੱਥੇ ਫਸ ਗਿਆ। ਉਹਦਾ ਕਾਰਨ ਜਿਹੜਾ ਪਾਣੀ ਨੂੰ ਬੰਨ੍ਹਣ ਵਾਸਤੇ ਇੱਕ ਬੰਨਾ ਲਗਾਇਆ ਹੋਇਆ, ਉਹ ਬੰਨਾ ਉੱਚਾ ਹੈਗਾ। ਚਲੋ, ਕਿਉਂਕਿ ਉਹਦੀ ਜ਼ਰੂਰਤ ਵੀ ਉੱਚੇ ਕਰਨ ਦੀ, ਪਰ ਦਿੱਕਤ ਇਹ ਹੈਗੀ ਹੈ ਵੀ ਉਹ ਪਤਲਾ ਹੈ ਤੇ ਉੱਚਾ ਹੈਗਾ। ਟਰੈਕਟਰ ਅੱਗੇ ਲੰਘ ਜਾਂਦਾ ਹੈਗਾ ਤੇ ਟਰਾਲੀ ਦਾ ਜਿਹੜਾ ਜ਼ੋਰ ਹੈਗਾ ਉਹ ਪਿੱਛੇ ਲੱਗ ਜਾਂਦਾ ਤੇ ਉੱਥੇ ਟਰੈਕਟਰ ਫਸ ਜਾਂਦੇ ਨੇ। ਇਹ ਪ੍ਰੋਬਲਮ ਦਿਨ 'ਚ ਕਈ ਵਾਰੀ ਆਂਦੀ ਹੈਗੀ ਹੈ, ਜਦੋਂ ਟਰੈਕਟਰ ਟਰਾਲੀਆਂ ਦੇ ਰਾਸ਼ਨ ਇੱਥੋਂ ਲੰਘਾਏ ਜਾਂਦੇ ਨੇ, ਇਸ ਪੁਲ ਤੋਂ ਲੰਘਾਏ ਜਾਂਦੇ ਨੇ। ਠੀਕ ਹੈ, ਪਿਛਲਾ ਟਰੈਕਟਰ ਇੱਕ ਅੱਗੇ ਲੰਘ ਚੁੱਕਿਆ ਹੈਗਾ ਤੇ ਇਹ ਵਾਲਾ ਟਰੈਕਟਰ ਇੱਥੇ ਫਸ ਗਿਆ, ਕਿਉਂਕਿ ਇਹਦੇ 'ਚ ਪਿੱਛੇ ਜੋ ਟਰਾਲੀ ਹੈ ਉਹਦੇ 'ਚ ਰਾਸ਼ਨ ਦਾ ਵਜ਼ਨ ਸ਼ਾਇਦ ਜ਼ਿਆਦਾ ਹੈਗਾ ਤੇ ਟਰਾਲੀ ਅੱਗੇ ਨਿਕਲ ਨਹੀਂ ਪਾਈ ਔਰ ਟਰੈਕਟਰ ਅੱਗੇ ਨਿਕਲ ਗਿਆ। ਹੁਣ ਉੱਥੇ ਉਹ ਫਸ ਚੁੱਕਿਆ ਹੈਗਾ। ਤੇ ਇਹ ਸਾਡੀ ਮੰਗ ਇਹ ਹੈਗੀ ਹੈ ਵੀ ਇਹ ਜਿਹੜਾ ਬੰਨਾ ਬਣਾਇਆ ਹੋਇਆ ਪਾਣੀ ਨੂੰ ਰੋਕਣ ਵਾਸਤੇ, ਇਹਨੂੰ ਵੱਡਾ ਕੀਤਾ ਜਾਏ, ਚੌੜਾ ਕੀਤਾ ਜਾਵੇ ਤੇ ਗਾਡਰ ਰੱਖੇ ਜਾਣ ਜਾਂ ਇਹਦਾ ਬੰਨਾ ਜਿਹੜਾ ਹੈਗਾ ਉਹ ਪੂਰਾ ਰੈਂਪ ਬਣਾਇਆ ਜਾਵੇ ਤਾਂ ਕਿ ਟਰੈਕਟਰ ਇੱਥੇ ਅੱਗੇ ਤੱਕ ਆਣ ਤੇ ਉਹਦਾ ਜ਼ੋਰ ਲੱਗ ਸਕੇ, ਕਿਉਂਕਿ ਜ਼ੋਰ ਨਹੀਂ ਲੱਗਦਾ ਟਰੈਕਟਰ ਦਾ ਤੇ ਉੱਥੇ ਫਸ ਜਾਂਦਾ ਹੈਗਾ।
ਜਾਂ ਸੀਮਿੰਟ ਨਾਲ ਉੱਤੋਂ ਕਰ ਲਵਣ ਨਾ ਕੰਮ।
ਸੀਮੈਂਟ ਨਾਲ ਕਰਨ ਜਾਂ ਫਿਰ ਰੈਂਪ ਵੱਡਾ ਬਣਾਇਆ ਜਾਵੇ ਨਾ, ਵੱਡਾ ਹੋਵੇ ਤਾਂ ਫਿਰ ਅੱਗੇ ਆ ਸਕਦਾ ਹੈਗਾ।
ਬਣਾ ਜਾਵੇ।
ਹਾਂ, ਪੂਰਾ ਰੈਂਪ ਬਣਿਆ ਜਾਵੇ। ਤੇ ਮੈਨੂੰ ਇਹ ਵੀ ਪਤਾ ਲੱਗਿਆ ਵੀ ਇਹਨਾਂ ਟਰੈਕਟਰਾਂ ਨੂੰ ਪਿਛਲੇ ਪਿੰਡ ਰੋਕ ਲਿਆ ਗਿਆ ਸੀਗਾ, ਰੋਕ ਲਿਆ ਗਿਆ ਸੀਗਾ ਵੀ ਅੱਗੇ ਪਤਾ ਨਹੀਂ ਕਿਹੜੀ ਕੀ ਰੀਜ਼ਨ ਲਗਾ ਕੇ ਇਹਨਾਂ ਨੂੰ ਰੋਕ ਲਿਆ ਗਿਆ ਤੇ ਬਾਅਦ 'ਚ ਕਾਫੀ ਦੇਰ ਬਾਅਦ ਇਹਨਾਂ ਨੂੰ ਉੱਥੋਂ ਰਿਲੀਜ਼ ਕੀਤਾ ਗਿਆ। ਰਾਹਤ ਸਮੱਗਰੀਆਂ, ਮੈਂ ਇਹ ਚੀਜ਼ ਤਾਂ ਮੈਂ ਐਨਾਲਾਈਜ਼ ਕਰਦਾ ਕਿ ਇੱਥੇ ਭੀੜ ਨਾ ਹੋਵੇ ਤੇ ਇਹ ਵੀ ਕਹਿਣਾ ਵੀ ਸਿਸਟਮ ਨਾਲ ਅੱਗੇ ਆਵੇ, ਪਰ ਰਾਹਤ ਸਮੱਗਰੀਆਂ ਦੀ ਇੱਥੇ ਬਹੁਤ ਲੋੜ ਹੈਗੀ ਹੈ ਤੇ ਉਹਨਾਂ ਨੂੰ ਟਰੈਕਟਰ ਨੂੰ ਪਿੱਛੇ ਕੀਤਾ ਗਿਆ ਸ਼ਾਇਦ ਤੇ ਉਸ ਤੋਂ ਬਾਅਦ ਅੱਗੇ ਦੁਬਾਰਾ ਲਿਆਉਣਗੇ। ਤੇ ਰਾਹਤ ਸਮੱਗਰੀ ਵਾਲੇ ਜਿਹੜੇ ਵੀ ਟਰੈਕਟਰ ਆਉਂਦੇ ਨੇ, ਉਹ ਪ੍ਰਸ਼ਾਸਨ ਨਾਲ ਮਿਲ ਕੇ ਤੇ ਪ੍ਰਸ਼ਾਸਨ ਨੂੰ ਵੀ ਪੂਰਾ ਸਹਿਯੋਗ ਕਰਨਾ ਚਾਹੀਦਾ ਹੈਗਾ। ਅਮਰਿਤ ਜੀ।
ਹਾਂਜੀ ਮਦਨ ਜੀ।
ਭਾਈ ਸਾਹਿਬ, ਬੜੀ ਜਿਹੜੀ ਹੈ ਉਹ ਪ੍ਰੋਬਲਮ ਫਾਜ਼ਿਲਕਾ ਦੇ ਇਹਨਾਂ ਲੋਕਾਂ ਨੂੰ ਫੇਸ ਕਰਨੀ ਪੈਂਦੀ ਹੈਗੀ ਹੈ, ਪੈ ਰਹੀ ਹੈ। 2023 'ਚ ਵੀ ਕੀਤੀ ਸੀਗੀ, ਉਸ ਤੋਂ ਬਾਅਦ ਆਪਰੇਸ਼ਨ ਸਿੰਦੂਰ ਹੋਇਆ ਤਾਂ ਵੀ ਇਹਨਾਂ ਲੋਕਾਂ ਨੂੰ ਉਜਾੜੇ ਦਾ ਸਾਹਮਣਾ ਕਰਨਾ ਪਿਆ ਤੇ ਮੁਸ਼ਕਿਲ ਨਾਲ ਹੀ 6 ਮਹੀਨੇ ਬੀਤੇ ਨੇ ਤੇ ਫਿਰ ਪ੍ਰੋਬਲਮ ਜਿਹੜੀ ਹੈਗੀ ਹੈ ਉਹ ਇਹਨਾਂ ਨੂੰ ਫੇਸ ਕਰਨੀ ਪੈ ਰਹੀ ਹੈ।
ਦੇਖੋ ਮਦਨ ਜੀ, ਦੁਖਾਂਤ ਤਾਂ ਹੈ, ਇਹ ਸਰਹੱਦੀ ਇਲਾਕੇ ਦਾ ਦੁਖਾਂਤ ਹੈ। ਇੱਥੇ ਚਾਹੇ ਜੰਗ, ਚਾਹੇ ਹੜ੍ਹ ਦੇ ਹਾਲਾਤ ਹੋਣ ਜਾਂ ਕੋਈ ਵੀ ਆਪਦਾ ਆ ਗਈ ਹੋਵੇ, ਉਹਦੇ ਵਿੱਚ ਜਿਹੜੇ ਸਰਹੱਦੀ ਪਿੰਡ ਨੇ ਉਹਨਾਂ ਦੇ ਲੋਕਾਂ ਨੂੰ ਤਾਂ ਦੁਸ਼ਵਾਰੀਆਂ ਦਾ ਸਾਹਮਣਾ ਕਰਨਾ ਹੀ ਪੈਂਦਾ ਹੈ। ਸਿਰਫ ਸਰਹੱਦੀ ਪਿੰਡ ਆਪਾਂ ਇਹ ਨਹੀਂ ਕਹਿ ਸਕਦੇ, ਇੱਥੇ ਵਸਨੀਕ, ਇੱਥੇ ਦੇ ਜਿਹੜੇ ਜ਼ਿਆਦਾ ਲੋਕ ਪੀੜਤ ਨੇ ਉਹ ਨੇ ਜਿਹੜੇ ਦਰਿਆ ਦੇ ਕੰਢੇ ਵਸੇ ਹੋਏ ਨੇ। ਕੰਢੇ ਤੋਂ ਭਾਵ ਇਹ ਹੈ ਕਿ ਉੱਥੇ ਉਹ ਖੇਤੀ ਕਰਦੇ ਨੇ ਜਿਹੜੇ ਦਰਿਆ ਦੀ ਜੱਦ ਦੇ ਵਿੱਚ ਆਉਂਦੀ ਹੈ। ਹਾਲਾਂਕਿ ਉਹ ਜ਼ਮੀਨ ਉਹਨਾਂ ਦੀ ਮਾਲਕੀ ਨਹੀਂ ਹੈ, ਲੇਕਿਨ ਉਹਨਾਂ ਪਿਤਾ ਪੁਰਖਾਂ ਤੋਂ ਉੱਥੇ ਖੇਤੀ ਕੀਤੀ ਜਾ ਰਹੀ ਹੈ, ਕਿਉਂਕਿ ਉਹ ਭੂਮੀਹੀਨ ਕਿਸਾਨ ਨੇ, ਉਹਨਾਂ ਕੋਲ ਜ਼ਮੀਨ ਨਹੀਂ ਹੈਗੀ, ਉਹਨਾਂ ਦੀ ਮਜਬੂਰੀ ਸੀ।
ਜੀ,
ਲੇਕਿਨ ਹੁਣ ਉਹਨਾਂ ਨੂੰ ਕਈ ਦਹਾਕੇ ਹੋ ਗਏ ਨੇ, ਦਹਾਕੇ ਦੇ ਵੀ ਕਹਿ ਸਕਦੇ ਨੇ ਆਪਾਂ ਦਸ ਕਈ ਪੀੜ੍ਹੀਆਂ ਹੋ ਗਈਆਂ ਨੇ ਜਿਹੜੀ ਕਿ ਉਸ ਦਰਿਆ ਦੀ ਖੇਤੀ ਤੇ ਹੀ ਆਦਾ ਆਜੀਵਿਕਾ ਚਲਾਉਂਦੀਆਂ ਨੇ।
ਕਈ ਪੀੜ੍ਹੀਆਂ ਹੋ ਗਈਆਂ ਨੇ। ਹੂੰ
ਲੇਕਿਨ ਇਹ ਹਰ ਵਾਰ ਦੀ ਗੱਲ ਹੈ, ਇਹ ਇੱਕ ਆਪਾਂ ਸ਼ੁਕਰ ਹੈ ਮਨਾ ਸਕਦੇ ਹਾਂ, ਪਿਛਲੇ ਕਰੀਬ 5-6 ਸਾਲਾਂ ਤੋਂ ਇਹ ਸਥਿਤੀ ਪੈਦਾ ਨਹੀਂ ਹੋਈ ਸੀ ਹੜ੍ਹ ਵਾਲੀ। ਦੂਜੀਆਂ ਸਮੱਸਿਆਵਾਂ ਜ਼ਰੂਰ ਆਉਂਦੀਆਂ ਸੀਗੀਆਂ, ਲੇਕਿਨ ਹੁਣ ਜਿਹੜੇ ਹਾਲਾਤ ਪੈਦਾ ਹੋਏ ਨੇ ਉਹ ਹੜ੍ਹ ਦੇ ਹਾਲਾਤ ਪੈਦਾ ਹੋਏ ਨੇ। ਕਰੀਬ 5-6 ਸਾਲ ਹੋ ਗਏ, ਇੰਨਾ ਰੁੱਧ ਰੂਪ ਕਦੀ ਵੀ ਦਰਿਆ ਨੇ ਨਹੀਂ ਦਿਖਾਇਆ ਸੀਗਾ ਜਿੰਨਾ ਰੁੱਧ ਰੂਪ ਇਸ ਵਾਰ ਦਿਖਾਇਆ ਹੈ। ਮੈਂ ਪਹਿਲੇ ਵੀ ਹੜ੍ਹ ਦੀ ਕਵਰੇਜ ਵਾਸਤੇ ਇੱਥੇ ਆਉਂਦਾ ਰਿਹਾ ਵੱਖ-ਵੱਖ ਅਦਾਰਿਆਂ ਤੋਂ, ਲੇਕਿਨ ਕਦੀ ਪਾਣੀ ਪੁਲ ਦੇ ਉੱਤੋਂ ਨਹੀਂ ਲੰਘਿਆ ਸੀਗਾ ਜਿਹੜੇ ਅੱਜ ਹਾਲਾਤ ਪੈਦਾ ਹੋ ਚੁੱਕੇ ਨੇ। ਪੁਲ ਦੇ ਉੱਪਰੋਂ ਪਾਣੀ ਲੰਘ ਰਿਹਾ ਹੈ। ਪੁਲ ਵੀ ਕਾਫੀ ਪੁਰਾਣਾ ਹੋ ਚੁੱਕਾ, 26 ਸਾਲ ਪੁਰਾਣਾ ਇਹ ਪੁਲ ਹੋ ਚੁੱਕਿਆ, 1999 ਦੇ ਵਿੱਚ ਇਸ ਦੀ ਉਸਾਰੀ ਹੈ। ਤੇ ਮੇਨਟੇਨੈਂਸ ਆਪਾਂ ਅੰਦਾਜ਼ਾ ਲਗਾ ਸਕਦੇ ਹਾਂ ਕਿ ਸਰਕਾਰਾਂ ਵੱਲੋਂ ਕਿੰਨੀ ਕੁ
ਹੂੰ ਉਹ ਬਿਲਕੁਲ ਉਹ ਸਾਹਮਣੇ ਮੇਨਟੇਨੈਂਸ ਸਾਹਮਣੇ ਹੀ ਨਜ਼ਰ ਆ ਰਹੀ ਹੈ। ਉਹ ਦੇਖੋ ਵੀ ਕਈ ਪੋਲ ਜਿਹੜੇ ਨੇ ਉਹ ਟੁੱਟ ਚੁੱਕੇ ਨੇ, ਗਾਇਬ ਹੋ ਚੁੱਕੇ ਨੇ ਕਿ।
ਸਰੀਆ ਨਿਕਲ ਚੁੱਕਿਆ ਹੈ ਜਿਹੜੇ ਰੇਲਿੰਗ ਹੈ ਇਹਦੀ, ਤੇ ਬਹੁਤ ਹੀ ਜ਼ਿਆਦਾ ਮੁਸ਼ਕਿਲ ਹਾਲਾਤ ਨੇ। ਆਪਾਂ ਪੁਲ ਦੀ ਗੱਲ ਕਰਦੇ ਹਾਂ, ਪੁਲ ਤੋਂ ਆਪਾਂ ਅੱਗੇ ਦੇ ਜਿਹੜੇ ਲੋਕ ਰਹਿੰਦੇ ਨੇ, ਘਰਾਂ ਵਿੱਚ ਰਹਿੰਦੇ, ਘਰਾਂ 'ਚ ਪਾਣੀ ਵੜ ਚੁੱਕਿਆ, ਛੱਤਾਂ ਤੱਕ ਪਾਣੀ ਲੱਗ ਚੁੱਕਾ। ਉਹ ਛੱਤਾਂ 'ਤੇ ਬੈਠੇ ਲੋਕ ਆਦੇ ਮਦਦ ਦਾ ਇੰਤਜ਼ਾਰ ਕਰ ਰਹੇ ਨੇ, ਉਹਨਾਂ ਦੇ ਪਸ਼ੂ ਰੁੜ ਚੁੱਕੇ ਨੇ। ਕੁਝ ਜੇ ਸਮੇਂ ਰਹਿੰਦੇ ਜਿਹੜੇ ਬਾਹਰ ਕੱਢ ਕੇ ਲੈ ਗਏ ਸੀ ਆਪਣਾ ਅੰਦਾਜ਼ਾ ਲਗਾ ਕੇ, ਉਹ ਬਚ ਗਏ ਨੇ, ਲੇਕਿਨ ਆਪਾਂ ਇਹ ਨਹੀਂ ਕਹਿ ਸਕਦੇ ਕਿ ਸਾਰੇ ਨਿਕਲ ਗਏ ਸੀਗੇ।
ਹਾਂਜੀ।
ਬਹੁਤ ਸਾਰੇ ਮਵੇਸ਼ੀ ਇਸ ਹੜ੍ਹ ਦੇ ਮਾਰ ਦਾ ਸ਼ਿਕਾਰ ਹੋ ਚੁੱਕੇ ਨੇ। ਲੱਖਾਂ ਕਰੋੜਾਂ ਰੁਪਏ ਦਾ ਨੁਕਸਾਨ ਲੋਕਾਂ ਦਾ ਹੋ ਚੁੱਕਿਆ ਹੈ। ਤਾਂ ਮਤਲਬ ਕਿ ਹੁਣ ਤਾਂ ਸਿਰਫ ਇਹੀ ਅਰਦਾਸਾਂ ਕੀਤੀਆਂ ਜਾ ਰਹੀਆਂ ਨੇ, ਇਹੀ ਦੁਆਵਾਂ ਕੀਤੀਆਂ ਜਾ ਰਹੀਆਂ ਨੇ ਕਿ ਸਰਕਾਰ ਦੇ ਪ੍ਰਬੰਧ ਚੰਗੇ ਹੋਣ ਤਾਂ ਕਿ ਸਹੀ ਰਾਹਤ ਪਹੁੰਚੇ। ਬਾੜ੍ਹ ਤੋਂ ਬਚਾਅ ਦੇ ਜਿਹੜੇ ਕੰਮ ਨੇ ਉਹ ਸ਼ੁਰੂ ਕੀਤੇ ਜਾ ਸਕਣ, ਲੇਕਿਨ ਕੰਮ ਤਾਂ ਜਦੋਂ ਦਰਿਆ ਦਾ ਪੱਧਰ ਨੀਚੇ ਜਾਏਗਾ ਉਦੋਂ ਹੀ ਹੋ ਪਾਣਗੇ।
ਹੂੰ ਹੂੰ ਹੂੰ
ਲੇਕਿਨ ਹੁਣ ਇੱਕ ਹੀ ਅਰਦਾਸ ਹੈ ਰੱਬ ਅੱਗੇ ਕਿ ਰੱਬਾ ਬਸ ਹੁਣ ਜਿਹੜਾ ਪਾਣੀ ਦਾ ਪੱਧਰ ਘਟਣਾ ਚਾਹੀਦਾ ਹੈ, ਜਿਹੜਾ ਪਾਣੀ ਬਹੁਤ ਜ਼ਿਆਦਾ ਆ ਚੁੱਕਿਆ।
ਹੂੰ
ਕਹਿੰਦੇ ਨੇ ਹਰ ਇੱਕ ਚੀਜ਼ ਦੀ ਅਤੀ ਮਾੜੀ ਹੁੰਦੀ ਹੈ ਤੇ ਅਤੀ ਵਾਲਾ ਕੰਮ ਹੋ ਚੁੱਕਿਆ ਹੈ।
ਹੂੰ ਹਾਂਜੀ ਹਾਂਜੀ, ਬਿਲਕੁਲ ਜੀ। ਅੰਮ੍ਰਿਤ ਜੀ, ਮੈਂ ਇਹਦੇ 'ਚ ਇੱਕ ਚੀਜ਼ ਜਿਹੜੀ ਹੋਰ ਐਡ ਕਰਨਾ ਚਾਹਾਂਗਾ, ਜਿਹੜੀ ਤੁਸੀਂ ਦੱਸੀ ਹੈ ਵੀ ਇਹ ਜਿਹੜੇ ਜਿੰਨੇ ਪਿੰਡ ਹੈਗੇ ਨੇ, ਇਹ ਦਰਿਆ ਦਾ ਇਲਾਕਾ ਕਹਿ ਕੇ ਤੇ ਇਹਨਾਂ ਲੋਕਾਂ ਨੂੰ ਕਹਿਤਾ ਜਾਂਦਾ ਹੈ ਵੀ ਤੁਹਾਨੂੰ ਮੁਆਵਜ਼ਾ ਨਹੀਂ ਮਿਲੇਗਾ, ਤੇ ਇਹਨਾਂ ਨੂੰ ਕੁਦਰਤੀ ਕਰੋਪੀ 'ਚ ਪਾ ਕੇ ਤੇ ਸਿਰਫ 6600 6500 ਰੁਪਈਆ ਜਿਹੜਾ ਹੈਗਾ ਮੁਆਵਜ਼ਾ ਦਿੱਤਾ ਜਾਂਦਾ ਹੈਗਾ। ਤੇ ਜਦੋਂ ਤਿੰਨ ਤਿੰਨ ਚਾਰ ਚਾਰ ਪੀੜ੍ਹੀਆਂ ਹੋ ਗਈਆਂ, ਤੁਸੀਂ ਇਹਨਾਂ ਦੀਆਂ ਜ਼ਮੀਨਾਂ ਜੇ ਮੰਨ ਲਓ ਪੱਕੀਆਂ ਨਹੀਂ ਕਰ ਸਕਦੇ, ਕੋਈ ਕਾਨੂੰਨ ਨਹੀਂ ਹੈਗਾ, ਪਰ ਫਿਰ ਤੁਸੀਂ ਇਹਨਾਂ ਨੂੰ ਮੁਆਵਜ਼ਾ ਤਾਂ ਘੱਟੋ ਘੱਟ ਪੱਕੀਆਂ ਜ਼ਮੀਨਾਂ ਦੇ ਬਰਾਬਰ ਦੇ ਸਕਦੇ ਹੋ।
ਉਹ ਤਾਂ ਸਰਕਾਰ ਦੇ ਹੱਥ 'ਚ ਹੈ, ਮੁਆਵਜ਼ਾ ਦੇਣਾ ਸਰਕਾਰ ਦੇ ਹੱਥ 'ਚ ਹੈ, ਕਾਨੂੰਨ ਬਣਾਉਣਾ ਸਰਕਾਰ ਦੇ ਹੱਥ 'ਚ ਹੈ।
ਹਾਂਜੀ, ਕੀ ਨਹੀਂ ਹੋ ਸਕਦਾ।
ਸਰਕਾਰ ਚਾਹੇ ਤਾਂ ਕੀ ਨਹੀਂ ਹੋ ਸਕਦਾ।
ਦੇਖੋ ਅਮਰੀਤ ਜੀ, ਇੱਕ ਚੀਜ਼ ਹੋਰ ਹੈ, ਮੈਂ ਜਦੋਂ ਇਹਨਾਂ ਲੋਕਾਂ ਨੂੰ ਕਵਰ ਕਰਨਾ ਨਾ, ਇਹ ਦੱਸਦੇ ਨੇ ਵੀ ਇਹ ਕਹਿੰਦੇ ਨੇ ਵੀ ਦੇਖੋ ਹਰ ਸਾਲ 'ਚ ਦੋ ਵਾਰੀ ਅਸੀਂ ਉੱਜੜ ਜਾਂਦੇ ਹੈਗੇ ਹਾਂ, ਸਕੂਲ ਸਾਡੇ ਬੰਦ ਹੋ ਜਾਂਦੇ ਨੇ ਤੇ ਸਾਡੇ ਬੱਚੇ ਪੜ੍ਹਾਈ 'ਚ ਵੀ ਪਿਛੜ ਜਾਂਦੇ ਨੇ ਤੇ ਉਹ ਮੈਰਿਟ 'ਚ ਨਹੀਂ ਆ ਸਕਦੇ। ਇਹ ਵੀ ਇੱਕ ਵੱਡਾ ਕਾਰਨ ਹੈਗਾ ਵੀ ਇਹ ਲੋਕੀ ਸਿਰਫ ਔਰ ਸਿਰਫ ਖੇਤੀ ਤੇ ਹੀ ਫਿਰ ਉਹ ਡਿਪੈਂਡ ਕਰਦੇ ਨੇ। ਇਹਦੇ ਬਾਰੇ ਤੁਸੀਂ ਕੁਝ ਹੋਰ ਐਡ ਕਰਨਾ ਚਾਹੋ ਤਾਂ?
ਬਸ ਸਹੀ ਹੈ ਜੀ, ਪਾਲਿਸੀ ਮੇਕਰ ਸਰਕਾਰ ਹੁੰਦੀ ਹੈ, ਲੇਕਿਨ ਦਬਾਅ ਜ਼ਰੂਰ ਬਣਾਇਆ ਜਾ ਸਕਦਾ ਹੈ। ਕੋਈ ਨੁਮਾਇੰਦੇ ਜਿਹੜੇ ਸਰਕਾਰੀ ਨੁਮਾਇੰਦੇ ਨੇ, ਚਾਹੇ MLA ਨੇ, ਚਾਹੇ MP ਨੇ, ਉਹ ਇਸ ਗੱਲ ਨੂੰ ਰੱਖ ਸਕਦੇ ਨੇ। ਪਾਲਿਸੀ ਮੇਕਰ ਤਾਂ ਸਰਕਾਰ ਹੀ ਹੈ ਨਾ।
ਬਿਲਕੁਲ ਜੀ।
ਪਾਲਿਸੀ ਚੇਂਜ ਸੰਸ਼ੋਧਨ ਵੀ ਕੀਤਾ ਜਾ ਸਕਦਾ ਹੈ। ਸੰਸ਼ੋਧਨ ਕਰਕੇ ਹੀ ਇਹਨਾਂ ਨੂੰ ਨੌਕਰੀਆਂ ਦੇ ਲਈ ਇੱਕ ਰਾਖਵਾਂਕਰਨ ਦਿੱਤਾ ਜਾ ਸਕਦਾ ਹੈ, ਇਹਨਾਂ ਨੂੰ ਹੋਰ ਵਿੱਦਿਅਕ, ਹਾਂ
ਕੋਈ ਆਰਥਿਕ ਪੈਕੇਜ ਦਿੱਤਾ ਜਾ ਸਕਦਾ ਹੈ। ਬਾਰਡਰ ਦਾ ਜਿਹੜਾ ਜਿੰਨਾ ਇਲਾਕਾ ਹੈਗਾ, ਜਿਹੜਾ ਹਰ ਸਾਲ ਇਫੈਕਟਡ ਹੁੰਦਾ, ਉਹਦੇ ਵਾਸਤੇ ਵੀ ਕੁਝ ਵਿਸ਼ੇਸ਼ ਕੀਤਾ ਜਾ ਸਕਦਾ ਹੈ।
ਬਿਲਕੁਲ।
ਤਾਂ ਸਾਡੇ ਨਾਲ ਸੀਨੀਅਰ ਜਰਨਲਿਸਟ ਅੰਮ੍ਰਿਤ ਸਚਦੇਵਾ ਜੀ ਸੀ ਹੈਗੇ ਨੇ, ਜਿਹੜੇ ਇਸ ਇਲਾਕੇ ਨੂੰ ਲੰਬੇ ਟਾਈਮ ਤੋਂ ਕਵਰ ਕਰਦੇ ਆ ਰਹੇ ਨੇ ਦੈਨਿਕ ਜਾਗਰਣ ਤੇ ਹੁਣ ਉਹਨਾਂ ਦਾ AB live media ਤੁਸੀਂ ਦੇਖਦੇ ਹੋ ਚੱਲਦਾ ਹੈਗਾ। ਤੇ ਦੋਸਤੋ, ਰੈਲਿੰਗ ਦੀ ਜਿਹੜੀ ਗੱਲ ਕਰ ਰਹੇ ਸੀ ਅੰਮ੍ਰਿਤ ਜੀ, ਆਹ ਦੇਖ ਲਓ ਇਹ ਰੈਲਿੰਗ ਕਿਸ ਤਰ੍ਹਾਂ ਦੀ ਹੈਗੀ ਹੈ ਤੇ ਕਦੋਂ ਇਹਦੀ ਰਿਪੇਅਰ ਹੋਈ ਹੋਣੀ ਹੈ। ਇਹ ਆਪਣੇ ਆਪ 'ਚ ਬਹੁਤ ਵੱਡਾ ਸਵਾਲ ਹੈਗਾ ਕਿ ਇਹਨਾਂ ਦੀ ਰੇਲਿੰਗ ਹੱਥਾਂ ਨਾਲ ਹੀ ਦੇਖੋ ਇਹ ਹਿੱਲੀ ਪਈ ਹੈਗੀ ਹੈ ਤੇ ਸਰੀਏ ਨਿਕਲੇ ਪਏ ਨੇ ਤੇ ਇਸ ਤੋਂ ਅੱਗੇ ਕਈ ਜਿਹੜੀਆਂ ਬੁਰਜੀਆਂ ਨੇ ਰੇਲਿੰਗ ਦੀਆਂ, ਉਹ ਗਾਇਬ ਹੋ ਚੁੱਕੀਆਂ ਨੇ, ਟੁੱਟ ਚੁੱਕੀਆਂ ਨੇ। ਦੋਸਤੋ, ਪਤਾ ਨਹੀਂ ਕਿਉਂ ਪ੍ਰਸ਼ਾਸਨ ਇਸ ਬਾਰੇ ਧਿਆਨ ਨਹੀਂ ਦਿੰਦਾ, ਕਦੋਂ ਧਿਆਨ ਦੇਗਾ, ਸਮਝ ਤੋਂ ਪਰੇ ਦੀ ਗੱਲ ਹੈਗੀ ਹੈ। ਤੇ ਦੋਸਤੋ, ਮੈਂ ਫਿਲਹਾਲ ਇਸ ਵੀਡੀਓ ਨੂੰ ਇੱਥੇ ਸਟਾਪ ਕਰਦਾ।